ਨਾਭਾ ਵਿਖੇ ਡੇਰਾ ਗੁਰੂ ਰਵਿਦਾਸ ਸੇਵਾ ਸੁਸਾਇਟੀ ਵੱਲੋਂ ਸਮਾਜ ਸੇਵੀ ਪ੍ਰੋਫੈਸਰ ਰਵਿੰਦਰ ਸਿੰਘ ਬੀਰ ਦੇ ਸਹਿਯੋਗ ਦੇ ਨਾਲ ਨਵੇਂ ਬਣੇ ਵਿਧਾਨ ਸਭਾ ਹਲਕਾ ਨਾਭਾ ਦੇ ਤਕਰੀਬਨ ਛਪੰਜਾ ਐਸਸੀ ਸਰਪੰਚਾਂ ਤੇ ਪੰਚਾਂ ਦਾ ਸਨਮਾਨ ਕੀਤਾ ਗਿਆ। ਉਹਨਾਂ ਨੂੰ ਸਨਮਾਨ ਚਿੰਨ੍ਹ ਅਤੇ ਪੰਜਾਬ ਪੰਚਾਇਤੀ ਐਕਟ ਦੀ ਕਿਤਾਬ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਉਪਰੰਤ ਭੋਗ ਪਾਏ ਗਏ। ਇਸ ਮੌਕੇ ਮੁੱਖ ਮਹਿਮਾਨ ਵਜੋਂ ਐਸਡੀਐਮ ਮਹਿਲ ਕਲਾਂ ਅਤੇ ਪ੍ਰੋਫੈਸਰ ਰਵਿੰਦਰ ਸਿੰਘ ਬੀਰ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਇਸ ਮੌਕੇ ਤੇ ਐਸਡੀਐਮ ਮਹਿਲ ਕਲਾਂ ਅਤੇ ਅਮਰ ਸਿੰਘ ਟੋਡਰਵਾਲ ਨੇ ਸਾਂਝੇ ਤੌਰ ਤੇ ਕਿਹਾ ਕਿ ਪ੍ਰੋਫੈਸਰ ਰਵਿੰਦਰ ਸਿੰਘ ਬੀਰ ਅਤੇ ਸੁਸਾਇਟੀ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ। ਉਹਨਾਂ ਦੱਸਿਆ ਕਿ ਇਸ ਦਾ ਸਾਰਾ ਸਿਹਰਾ ਪ੍ਰੋਫੈਸਰ ਰਵਿੰਦਰ ਸਿੰਘ ਬੀਰ ਨੂੰ ਜਾਂਦਾ, ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਲਈ ਸਾਨੂੰ ਬਹੁਤ ਵੱਡਾ ਸਹਿਯੋਗ ਦਿੱਤਾ ਤੇ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਸ ਮੌਕੇ ਆਏ ਹੋਏ ਸਰਪੰਚਾਂ ਨੇ ਵੀ ਪ੍ਰੋਫੈਸਰ ਰਵਿੰਦਰ ਬੀਰ ਦਾ ਧੰਨਵਾਦ ਕਰਦੇ ਕਿਹਾ ਕਿ ਸਾਡਾ ਮਾਣ ਸਤਿਕਾਰ ਕੀਤਾ ਗਿਆ ਤੇ ਸਾਨੂੰ ਪੰਜਾਬ ਪੰਚਾਇਤੀ ਐਕਟ ਦੀਆਂ ਕਿਤਾਬਾਂ ਦਿੱਤੀਆਂ ਗਈਆਂ ਹਨ, ਜਿਸ ਵਿੱਚ ਸਾਨੂੰ ਕਾਫੀ ਕੁਝ ਸਿੱਖਣ ਨੂੰ ਮਿਲੂਗਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ ਵੱਲੋਂ ਅੱਜ ਇੱਕ ਬਹੁਤ ਹੀ ਸ਼ਲਾਘਾਯੋਗ ਕਦਮ ਚੁੱਕਿਆ ਗਿਆ ਹੈ। ਮੈਂ ਮੈਨੂੰ ਨਹੀਂ ਲੱਗਦਾ ਕਿ ਪੂਰੇ ਪੰਜਾਬ ਕੀ ਪੂਰੇ ਭਾਰਤ ਦੇ ਵਿੱਚ ਕੋਈ ਅਜਿਹਾ ਉਪਰਾਲਾ ਕੀਤਾ ਗਿਆ ਹੋਊਗਾ ਕਿ ਜਿਸ ਦੇ ਵਿੱਚ ਐਸਸੀ ਕੈਟਾਗਰੀ ਨਾਲ ਸੰਬੰਧਿਤ ਜਿੰਨੇ ਵੀ ਤ- ਨਾਭਾ ਤਹਿਸੀਲ ਦੇ ਪੰਚ ਤੇ ਸਰਪੰਚ ਸਾਹਿਬਾਨ ਨੂੰ ਇੱਕ ਸਨਮਾਨ ਕੀਤਾ ਗਿਆ। ਇੱਕ ਮਹਿਜ਼ ਸਨਮਾਨ ਨਹੀਂ ਹੈ, ਇੱਕ ਇਹ ਇਸ ਸੁਸਾਇਟੀ ਦੀ ਜੇ ਆਪਾਂ ਗੱਲ ਕਰੀਏ, ਇਹ ਸੁਸਾਇਟੀ ਸ਼ੁਰੂ ਤੋਂ ਹੀ ਇੱਕ ਅਜਿਹੇ ਕੰਮ ਕਰ ਰਹੀ ਹੈ, ਚੁੱਪਚਾਪ ਸਾਇਲੈਂਟ ਹੋ ਕੇ, ਜੋ ਨਾਭੇ ਦੇ ਵਿੱਚ ਜੋ ਜਿੰਨੀਆਂ ਵੀ ਸਮਾਜਿਕ ਬੁਰਾਈਆਂ ਦੀ ਗੱਲ ਕਰ ਲਈਏ ਜੇ ਆਪਾਂ, ਜਿਵੇਂ ਕਿ ਜੇ ਕੋਈ ਅ, ਕਿਸੇ ਭੈਣ ਨੂੰ, ਭਰਾ ਨੂੰ ਕੋਈ ਕਾਨੂੰਨੀ ਸਹਾਇਤਾ ਦੀ ਲੋੜ ਪੈਂਦੀ ਹੈ, ਤਾਂ ਇਹ ਪੂਰੀ ਟੀਮ ਮੈਂਬਰ ਉਹਨਾਂ ਦੀ ਜਾ ਕੇ ਮੈਂ ਅੱਖੀਂ ਵੇਖਿਆ ਕਿ ਉਹਨਾਂ ਦੇ ਨਾਲ ਇਹ ਅ, ਕ- ਕਚਹਿਰੀ ਵੀ ਜਾਂਦੇ ਨੇ, ਪੁਲਿਸ ਸਟੇਸ਼ਨ ਵੀ ਜਾਂਦੇ ਨੇ, ਉਹ ਵੀ ਕੰਮ ਕਰਦੇ ਨੇ। ਤੇ ਇਹਨਾਂ ਨੇ ਇੱਕ ਅੱਜ ਪੰਚਾਇਤੀ ਐਕਟ ਦੀ ਇੱਕ ਕਿਤਾਬ ਦੇ ਕੇ ਪੰਚਾਂ ਤੇ ਸਰਪੰਚ ਨੂੰ ਇਹ ਵੀ ਸੁਨੇਹਾ ਦਿੱਤਾ ਹੈ ਕਿ ਜੇ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ, ਜੇ ਵਿੱਦਿਆ ਤੇ ਵਿਚਾਰ ਕਰਨਾ ਤਾਂ ਹੀ ਪਰਉਪਕਾਰ ਹੋਊਗਾ। ਤਾਂ ਅੱਜ ਮੇਰੇ ਤੋਂ ਇਲਾਵਾ ਸਾਡੇ ਦੇ ਵਿਚਕਾਰ ਮਹਿਲ ਕਲਾਂ ਤੋਂ ਸਪੈਸ਼ਲੀ ਮੁੱਖ ਬੁਲਾਰਾ ਬਣ ਕੇ ਐਸਡੀਐਮ ਸਾਹਿਬ ਵੀ ਪਹੁੰਚੇ ਸੀ। ਤਾਂ ਛਪੰਜਾ ਪੰਚਾਇਤਾਂ ਨੇ ਪੂਰਾ ਸਹਿਯੋਗ ਦਿੱਤਾ, ਸਾਰੇ ਪੰਚ ਸਾਹਿਬ ਪੰਚ ਔਰ ਸਰਪੰਚ ਸਾਹਿਬਾਨ ਪਹੁੰਚੇ। ਤੇ ਵਿਸ਼ੇਸ਼ ਤੌਰ ਤੇ ਮੈਂ ਉਰੇ ਦੇ ਜੋ ਮੇਨ ਹੈੱਡ ਨੇ ਸਰਦਾਰ ਅਮਰ ਸਿੰਘ ਟੋਡਰਵਾਲ ਜੀ ਦਾ ਸਹਿ ਬਹੁਤ ਤਹਿ ਦਿਲੋਂ ਅਮਰ ਜੀ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ ਤੇ ਉਹਨਾਂ ਦੀ ਪੂਰੀ ਟੀਮ ਦਾ ਵੀ, ਕਿ ਇਹਨਾਂ ਨੇ ਜਦ ਜਦ ਮੈਨੂੰ ਕਦੇ ਵੀ ਕਿਸੇ ਤਰ੍ਹਾਂ ਦੀ, ਜਿਵੇਂ ਇਹਨਾਂ ਨੇ ਇੱਕ ਸ਼ਬਦ ਬੋਲੇ ਨੇ ਕਿ ਹਾਂਜੀ ਵੀ ਹਮੇਸ਼ਾ ਇਹ ਨਾਲ ਨੇ, ਤਾਂ ਇਹਦਾ ਸਬੂਤ ਇਹਨਾਂ ਨੇ ਮੈਨੂੰ ਪਿਛਲੇ ਦੋ ਸਾਲਾਂ ਦੇ ਵਿੱਚ ਦਿੱਤਾ ਹੈ। ਮੈਨੂੰ ਯਾਦ ਆ ਉਹ ਦਿਨ ਕਿ ਇੱਕ ਸਮੇਂ ਮੈਨੂੰ ਕਿਸੇ ਚੀਜ਼ ਦੀ ਲੋੜ ਸੀ, ਇੱਕ ਫੋਨ ਕੀਤਾ, ਮੈਂ ਸਿਰਫ ਪੰਜ ਮਿੰਟ ਦੇ ਵਿੱਚ ਇਹਨਾਂ ਨੇ ਮੇਰੀ ਮਦਦ ਕੀਤੀ ਤੇ ਅੱਜ ਪੂਰੇ ਡੇਢ ਸਾਲ ਹੋ ਚੁੱਕੇ ਆ, ਉਸ ਦੇ ਉੱਪਰ ਇਹਨਾਂ ਨੇ ਇੱਕ ਵਾਰ ਵੀ ਵਿਚਾਰ ਨਹੀਂ ਕੀਤਾ।
ਤਾਂ ਇਹ ਇਸ ਪੂਰੀ ਟੀਮ ਦਾ ਇੱਕ ਸ਼ਲਾਘਾਯੋਗ ਕਦਮ ਹੈ। ਅਤੇ ਜੇ ਮੈਂ ਆਪਣੀ ਗੱਲ ਕਰਾਂ, ਜੇ ਮੈਂ ਇੱਕ ਆਪਣੇ ਆਪ ਨੂੰ ਸਮਾਜ ਸੇਵੀ ਕਹਾਉਂਦਾ ਅਤੇ ਜੇ ਅਜਿਹੇ ਕੰਮਾਂ ਦੇ ਵਿੱਚ ਅਸੀਂ ਨਾ ਅੱਗੇ ਆਈਏ ਤਾਂ ਸਾਡਾ ਸਮਾਜ ਸੇਵੀ ਹੋਣ ਦਾ ਕੋਈ ਹੱਕ ਨਹੀਂ। ਤਾਂ ਮੈਂ ਆਪਣੇ ਵਰਗੇ ਜਿੰਨੇ ਵੀ ਹੋਰ ਨਾਭਾ ਜਾਂ ਹੋਰ ਇਲਾਕੇ ਦੇ ਸਮਾਜ ਸੇਵੀ ਨੇ, ਉਹਨਾਂ ਨੂੰ ਵੀ ਇਹ ਅਪੀਲ ਕਰੂੰਗਾ ਕਿ ਅਜਿਹੇ ਉੱਘੇ ਕਦਮ ਨੇ ਜੋ ਉਹਨਾਂ 'ਚ ਵੱਧ ਚੜ੍ਹ ਕੇ ਹਿੱਸਾ ਲੈਣ, ਤਾਂ ਜੋ ਸਮਾਜ ਦੇ ਵਿੱਚ ਜੋ ਸਮਾਜਿਕ ਕੁਰੀਤੀਆਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਆਪਾਂ ਦੂਰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹੁੰਚੇ ਸੀ ਪੰਚਾਂ ਸਰਪੰਚਾਂ ਮਾਨ ਸਨਮਾਨ ਲਈ, ਕੀ ਕਹਿਣਾ ਚਾਹੁੰਦੇ?
ਮੈਨੂੰ ਗੁਰੂ ਰਵਿਦਾਸ ਸੁਸਾਇਟੀ ਸੇਵਾ ਸੁਸਾਇਟੀ ਦੇ ਵੱਲੋਂ ਸੱਦਾ ਮਿਲਿਆ ਸੀਗਾ। ਮੈਂ ਬੜਾ ਮਾਣ ਮਹਿਸੂਸ ਕਰ ਰਿਹਾ ਵੀ ਇਸ ਇਲਾਕੇ ਦੇ ਸਾਰੇ ਮੋਹਤਬਰ ਜਿਹੜੇ ਸਰਪੰਚ ਪੰਚ ਸਾਹਿਬਾਨ ਨੇ ਅਤੇ ਅਹੁਦੇਦਾਰ ਸਾਹਿਬਾਨ ਅਤੇ ਬੜੇ ਵੱਡੇ ਵੱਡੇ ਸ਼ਖਸੀਅਤਾਂ, ਲੈਕਚਰਰ ਸਾਹਿਬਾਨ ਨੇ, ਪ੍ਰਿੰਸੀਪਲ ਸਾਹਿਬਾਨ ਸਾਰੇ ਇੱਥੇ ਅੱਜ ਆਏ ਨੇ ਅਤੇ ਸਾਰਿਆਂ ਦੇ ਦਰਸ਼ਨ ਕਰਨ ਦਾ ਅੱਜ ਮੌਕਾ ਮਿਲਿਆ। ਮੇਨ ਮੇਰਾ ਮਕਸਦ ਇਹ ਸੀਗਾ ਕਿਉਂਕਿ ਪੰਚਾਇਤੀ ਜਿਹੜੀਆਂ ਚੋਣਾਂ ਤੋਂ ਬਾਅਦ ਹੁਣ ਪੰਚਾਇਤਾਂ ਨੇ ਆਪਣੇ ਕੰਮਕਾਜ ਸੰਭਾਲਣੇ ਨੇ, ਤਾਂ ਕਿਸੇ ਵੀ ਕੰਮ ਨੂੰ ਸੰਭਾਲਣ ਤੋਂ ਪਹਿਲਾਂ ਉਹਨਾਂ ਨੂੰ ਉਸ ਕੰਮ ਬਾਰੇ ਜਾਣਕਾਰੀ ਹੋਣੀ ਜਿਹੜੀ ਬਹੁਤ ਜ਼ਰੂਰੀ ਹੈ। ਮੇਰਾ ਲੰਬਾ ਸਮਾਂ ਪੰਚਾਇਤੀ ਰਾਜ ਦੇ ਵਿੱਚ ਗੁਜ਼ਰਿਆ ਹੈਗਾ, ਇਸ ਕਰਕੇ ਮੈਂ ਇਹ ਚਾਹੁੰਦਾ ਸੀਗਾ ਵੀ ਜੋ ਤਜਰਬੇ ਇੰਨੇ ਲੰਬੇ ਸਮੇਂ 'ਚ ਹਾਸਲ ਕੀਤੇ ਨੇ ਉਹਨਾਂ ਨੂੰ ਸੰਗਤ ਦੇ ਨਾਲ ਸ਼ੇਅਰ ਕੀਤਾ ਜਾਵੇ, ਤਾਂ ਜੋ ਇਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਅਸੀਂ ਅਕਸਰ ਦੇਖਦੇ ਹੈਗੇ ਹਾਂ ਸਰਪੰਚਾਂ ਪੰਚਾਂ ਤੋਂ ਅਣਜਾਣੇ ਵਿੱਚ ਗਲਤੀਆਂ ਹੋ ਜਾਂਦੀਆਂ, ਜਿਹਦਾ ਕਿ ਬੜਾ ਫਾਇਦਾ ਜਿਹੜੇ ਹੈਗੇ ਕੁਛ ਲੋਕ ਉਠਾਉਂਦੇ ਨੇ। ਸੋ ਸਾਰਿਆਂ ਨੂੰ ਅੱਜ ਬੇਨਤੀ ਕੀਤੀ ਹੈ, ਬੜਾ ਸ਼ਲਾਘਾਯੋਗ ਉਪਰਾਲਾ ਇਸ ਸੁਸਾਇਟੀ ਦਾ ਇਹ ਵੀ ਹੈ, ਜਿੱਥੇ ਸਨਮਾਨ ਕਰ ਰਹੇ ਨੇ, ਸਨਮਾਨ ਚਿੰਨ੍ਹ ਦੇਣਗੇ, ਉੱਥੇ ਨਾਲ ਪੰਜਾਬ ਪੰਚਾਇਤੀ ਰਾਜ ਐਕਟ ਦੇ ਨਾਲ ਹੋਰ ਸੋਲਾਂ ਐਕਟ ਜਿਹੜੇ ਨੇ ਇਸ ਕਿਤਾਬ ਦਾ ਹਿੱਸਾ ਨੇ, ਉਹ ਦੇ ਰਹੇ ਨੇ, ਜਿਹੜੇ ਕਿ ਸਾਰੀ ਸੰਗਤ ਦੇ ਬਹੁਤ ਕੰਮ ਆਉਣਗੇ।
ਉਹ ਗੁਰੂ ਰਵਿਦਾਸ ਸੇਵਾ ਸੁਸਾਇਟੀ ਵਿੱਚ ਪੰਚਾਂ ਸਰਪੰਚਾਂ ਦਾ ਮਾਨ ਸਨਮਾਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਸ੍ਰੀ ਗੁਰੂ ਰਵਿਦਾਸ ਸੇਵਾ ਸੁਸਾਇਟੀ ਰਜਿਸਟਰਡ ਨਾਭਾ ਵੱਲੋਂ ਇੱਕ ਵਿਲੱਖਣ ਜਿਹਾ ਮਤਲਬ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ ਬਈ ਜਿਹੜੇ ਨਵੇਂ ਚੁਣੀਆਂ ਪੰਚਾਇਤਾਂ ਨੇ, ਉਹਨਾਂ ਦੇ ਐਸਸੀ ਭਾਈਚਾਰੇ ਨਾਲ ਸੰਬੰਧਿਤ ਜਿੰਨੇ ਵੀ ਸਰਪੰਚ ਚੁਣੇ ਗਏ ਨਾਭਾ ਤਹਿਸੀਲ ਦੇ ਵਿੱਚ ਔਰ ਉਹਨਾਂ ਪੰਚਾਇਤਾਂ ਦੇ ਜਿੰਨੇ ਐਸਸੀ ਪੰਚ ਚੁਣੇ ਗਏ, ਅਸੀਂ ਸੋਚਿਆ ਵੀ ਉਹਨਾਂ ਨੂੰ ਸਨਮਾਨਿਤ ਕੀਤਾ ਜਾਵੇ। ਸੋ ਉਹ ਅੱਜ ਉਹ ਸਨਮਾਨ ਸਮਾਰੋਹ ਰੱਖਿਆ ਹੋਇਆ ਸੀ। ਇੱਕ ਅਸੀਂ ਉਸ ਦੇ ਵਿੱਚ ਪੰਚਾਇਤੀ ਐਕਟ ਦੀ ਕਿਤਾਬ ਦਿੱਤੀ ਹੈ ਤਾਂ ਕਿ ਪੰਚਾਇਤਾਂ ਨੇ ਜਿਹੜੀਆਂ ਉਸ ਐਕਟ ਨੂੰ ਪੜ੍ਹ ਕੇ ਆਪਣੇ ਕੰਮ ਧੰਦੇ ਕਿਸ ਤਰ੍ਹਾਂ ਕਰਨੇ ਆ, ਉਹਨਾਂ ਦੇ ਅਧਿਕਾਰ ਕੀ ਬਣਦੇ ਆ, ਫਰਜ਼ ਕੀ ਬਣਦੇ ਆ, ਕਿਸ ਤਰ੍ਹਾਂ ਕੰਮ ਕਰਨਾ ਹੈ, ਅਤੇ ਉਸ ਦੀ ਜਾਣਕਾਰੀ ਉਹਨਾਂ ਨੂੰ ਮਿਲ ਸਕੇ।
ਅ, ਕਿੰਨੇ ਪਿੰਡਾਂ ਦੀ ਪੰਚਾਇਤ ਦਾ ਸਨਮਾਨ?
ਲਗਭਗ ਅਸੀਂ ਛਪੰਜਾ ਪਿੰਡਾਂ ਦੇ ਪੰਚ ਅਤੇ ਸਰਪੰਚ ਬੁਲਾਏ ਸੀਗੇ, ਜਿਹੜੇ ਐਸਸੀ ਮਤਲਬ ਕੈਟਾਗਰੀ ਨਾਲ ਸੰਬੰਧ ਰੱਖਦੇ ਆ, ਔਰ ਕਈ ਐਸੇ ਵੀ ਸਰਪੰਚ ਨੇ ਜਿਹੜੇ ਜਨਰਲ ਸੀਟ ਤੋਂ ਜਿੱਤ ਕੇ ਆਏ, ਉਹਨਾਂ ਨੂੰ ਵੀ ਬੁਲਾਇਆ ਗਿਆ ਤੇ ਉਹਨਾਂ ਦਾ ਵੀ ਸਨਮਾਨ ਕੀਤਾ ਗਿਆ। ਤੇ ਇਹ ਪ੍ਰੋਗਰਾਮ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਜਿਹੜਾ ਹੈ ਮਾਲੀ ਮਦਦ ਦਾ, ਉਹ ਸਾਡੇ ਪ੍ਰੋਫੈਸਰ ਵੀਰ ਜੀ ਨੇ, ਰਵਿੰਦਰ ਵੀਰ ਜੀ। ਅਸੀਂ ਇਹਦੇ ਸ਼ਾਇਦ ਜੇਕਰ ਇਹ ਸਾਨੂੰ ਹੌਸਲਾ ਨਾ ਦਿੰਦੇ, ਸ਼ਾਇਦ ਨਾ ਹੋ ਪਾਉਂਦਾ, ਕਿਉਂਕਿ ਖਰਚਾ ਕਾਫੀ ਵੱਡਾ ਸੀਗਾ। ਤਾਂ ਅਸੀਂ ਇਹਨਾਂ ਕੋਲੇ ਸਰਦਾਰ ਗੁਰਮੁਖ ਸਿੰਘ ਜੀ ਨੂੰ ਅਸੀਂ ਭੇਜਿਆ ਵੀ ਤੁਸੀਂ ਉਹਨਾਂ ਨਾਲ ਗੱਲ ਕਰੋ ਵੀ ਆਹ ਪ੍ਰੋਗਰਾਮ ਹੈ। ਤਾਂ ਮਤਲਬ ਜਿਵੇਂ ਕਹਿੰਦੇ ਨਾ ਵੀ ਨੀਤਾਂ ਸਿੱਧੀਆਂ ਹੋਣ ਤਾਂ ਕਿਤੇ ਵੀ ਮਤਲਬ ਰੁਕਾਵਟ ਨਹੀਂ ਆਉਂਦੀ। ਤਾਂ ਇਹਨਾਂ ਨੇ ਗੁਰਮੁਖ ਸਿੰਘ ਜੀ ਦੇ ਹੱਥ ਸੁਨੇਹਾ ਭੇਜਿਆ ਕਿ ਵੀ ਜਿੰਨਾ ਮਮੈਟੋਆਂ ਦਾ, ਜਿੰਨਾ ਕਿਤਾਬਾਂ ਦਾ ਖਰਚ ਹੋਊਗਾ, ਸਾਰਾ ਮੇਰੇ 'ਤੇ ਪਾ ਦਿਓ। ਜੇਕਰ ਐਡਾ ਮਤਲਬ ਉਹ ਨਾ ਕਰਦੇ ਤਾਂ ਸ਼ਾਇਦ ਅਸੀਂ ਆਪਣੇ ਤੌਰ 'ਤੇ ਨਾ ਕਰ ਪਾਉਂਦੇ। ਸੋ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਹੈ। ਅਸੀਂ ਧੰਨਵਾਦ ਕਰਦੇ ਹਾਂ ਪ੍ਰੋਫੈਸਰ ਰਵਿੰਦਰ ਸਿੰਘ ਵੀਰ ਜੀ ਦੇ ਦਾ ਅਤੇ ਇਹਨਾਂ ਦੇ ਪਰਿਵਾਰ ਦਾ। ਅਤੇ ਅਸੀਂ ਇਹਨਾਂ ਨੂੰ ਜੋ ਸਨਮਾਨ ਚਿੰਨ੍ਹ ਦਿੱਤਾ, ਉਹਦੇ ਵਿੱਚ ਵੀ ਸੁਸਾਇਟੀ ਨੇ ਫੈਸਲਾ ਕਰਕੇ ਇਹ ਸ਼ਬਦ ਲਿਖੇ ਨੇ: ਰੱਬਾ ਕਰੀ ਮਨਜ਼ੂਰ ਦੁਆ ਸਾਡੀ, ਰਵਿੰਦਰ ਵੀਰ ਜੀ ਦਾ ਕਦੇ ਵੀ ਵਿੰਗਾ ਨਾ ਬਾਲ ਹੋਵੇ, ਜਿੱਥੇ ਪੈਰ ਰੱਖੇ ਉੱਥੇ ਖੈਰ ਹੋਵੇ, ਸਾਇਆ ਸੁੱਖਾਂ ਦਾ ਹਮੇਸ਼ਾ ਇਹਨਾਂ ਦੇ ਨਾਲ ਹੋਵੇ, ਦੂਰ ਰੱਖੀ ਇਹਨਾਂ ਕੋਲੋਂ ਤੱਤੀਆਂ ਹਵਾਵਾਂ ਨੂੰ, ਕਰੀ ਮਨਜ਼ੂਰ ਰੱਬਾ ਸਾਡੀਆਂ ਦੁਆਵਾਂ ਨੂੰ, ਕਰੀ ਮਨਜ਼ੂਰ ਰੱਬਾ ਸਾਡੀਆਂ ਦੁਆਵਾਂ ਨੂੰ।
ਸ਼ੇਰਾ ਜੀ, ਅ, ਅੱਜ ਇੱਥੇ ਗੁਰੂ ਅ, ਸੁਸਾਇਟੀ ਵੱਲੋਂ ਅ, ਸਨਮਾਨ ਕੀਤਾ ਗਿਆ, ਕੀ ਚਾਹ- ਕੀ ਕਹਿਣਾ ਚਾਹੁੰਦੇ ਹੋ, ਕਿਵੇਂ ਦੇਖਦੇ ਹੋ?
ਅਸੀਂ ਜਿਹੜਾ ਅੱਜ ਆਪਣੇ ਰਵਿਦਾਸ ਕਮੇਟੀ ਵੱਲੋਂ ਆਪਣਾ ਸਨਮਾਨ ਕੀਤਾ ਗਿਆ, ਉਹ ਸਾਰੇ ਐਸਸੀ ਪਰਿਵਾਰਾਂ ਦੇ ਵਿੱਚ ਜਿੰਨੇ ਵੀ ਆਪਣੇ ਨੁਮਾਇੰਦੇ ਚੁਣੇ ਗਏ ਨੇ, ਉਹਨਾਂ ਨੂੰ ਐਸਸੀ ਸਰਪੰਚਾਂ ਦਾ ਇਹਨਾਂ ਵੱਲੋਂ ਸਨਮਾਨ ਕੀਤਾ ਗਿਆ। ਸੋ ਅਸੀਂ ਵੀ ਤਹਿ ਦਿਲਾਂ ਦੇ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ ਜੀ।
ਕਿ ਕਿਹੋ ਜਿਹਾ ਉਪਰਾਲਾ ਹੈ ਇਹ?
ਇਹ ਜਿਹੜਾ ਵੀ ਦੇਖੋ ਆਪਣੇ ਉਪਰਾਲਾ ਇਹਨਾਂ ਨੇ ਕੀਤਾ ਹੈ, ਨਹੀਂ ਅੱਗੇ ਆਉਣ ਦਾ ਆਪਾਂ ਨੂੰ ਮੌਕਾ ਮਿਲੂ ਤਾਂ ਕੁਝ ਨਵਾਂ ਸਿੱਖਣ ਨੂੰ ਮਿਲੂਗਾ, ਕਿਉਂਕਿ ਅੱਗੇ ਜਿਹੜੇ ਪਹਿਲਾਂ ਆਪਾਂ ਬਣਦੇ ਸੀ ਉਹਦੇ ਵਿੱਚ ਆਪਣੇ ਪਰਿਵਾਰ ਬਹੁਤ ਪਿੱਛੇ ਸੀਗੇ, ਤੇ ਇਹਨਾਂ ਨੇ ਇਹ ਉਪਰਾਲਾ ਕਰਕੇ ਜਿੰਨੇ ਵੀ ਆਪਣੇ ਪਰਿਵਾਰ ਨਾਲ ਜੁੜੇ ਨੇ, ਐਸਸੀ ਸਰਪੰਚ ਮੈਂਬਰ ਬਣੇ ਨੇ, ਉਹ ਸਾਰਿਆਂ ਨੂੰ ਇਹਨਾਂ ਵਿੱਚ ਕੁਝ ਨਵਾਂ ਸਿੱਖਣ ਤੇ ਅੱਗੇ ਉਪਰਾਲੇ ਵਧੀਆ ਕੰਮ ਕਰਨ ਦਾ ਆਪਾਂ ਨੂੰ ਟੀਚਾ ਸਿੱਖਿਆ ਗਿਆ ਜੀ।